ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਅੱਜ ਸਾਡਾ ਬੇਬੀ ਕਿਆ ਬਣ ਰਿਹਾ ਮੇਰਾ ਪੁੱਤ?
ਕਿਸਨਾ।
ਹਾਂਜੀ?
ਕਿਸਨਾ।
ਕ੍ਰਿਸ਼ਨਾ, ਕ੍ਰਿਸ਼ਨਾ, ਵਾਹ ਜੀ ਵਾਹ। ਲੋ ਜੀ, ਇਹ ਆਪਣੀ ਫੈਮਿਲੀ ਦੇ ਮੈਂਬਰ, ਮੇਰੀ ਵਾਈਫ ਦਵਿੰਦਰ ਕੌਰ, ਠੀਕ ਹੈ ਜੀ। ਇਹ ਮੇਰਾ ਲਾਡਲਾ
ਨਾ ਕਰ ਬੇਟਾ।
ਰਤਨ, ਠੀਕ ਹੈ ਜੀ। ਇਹ ਮੇਰੀ ਮੰਮੀ ਹੈ ਜੀ। ਮੰਮੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅਸੀਂ ਆਪਣਾ ਚੈਨਲ ਦੁਬਾਰਾ ਸਟਾਰਟ ਕੀਤਾ ਹੈ। ਦੇਖੋ ਜੀ, ਅਸੀਂ ਨਾ ਆਪਣਾ ਚੈਨਲ ਦੁਬਾਰਾ ਸਟਾਰਟ ਕੀਤਾ ਹੈ, ਤਾਂ ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਜਿਹੜੇ ਵੀ ਸਾਨੂੰ ਪਹਿਲਾਂ ਦੇਖਦੇ ਸੀਗੇ, ਠੀਕ ਹੈ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ। ਤੇ ਰੋਜ਼ ਐਂਟਰਟੇਨਮੈਂਟ ਵਾਲੀਆਂ, ਟਰੈਵਲਿੰਗ ਵਾਲੀਆਂ, ਠੀਕ ਹੈ, ਸਾਰੇ ਤਰ੍ਹਾਂ ਦੇ ਉਹ ਆਏ ਕਰੂੰਗੇ ਵਲੌਗ। ਤੁਸੀਂ ਪਲੀਜ਼ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਇਹ ਦੇਖੋ ਜੀ, ਯਾਰ ਸਾਡਾ ਕਾਕਾ। ਆ ਜਾ ਬਾਈ ਕਾਕੇ। हाँ, कैसा लग रहा है भाई?
क्या हो गया हीरो?
शीशे को देख रहा है? ले, शीशे में क्या देखना? ਬਾਲ ਸੈੱਟ, ਉਹ ਬਾਲ ਸੈੱਟ ਕਰਦਾ ਸੀ ਕੁੜੀਆਂ ਵਾਂਗੂ।
बाहर।
ਹੋ ਇਹ
मुझे इसलिए शीशे में दिख रहा हूँ, ये खराब नहीं हो रहा।
ਤੂੰ ਤੂੰ ਕੁੜੀ ਹੈ ਕਿ ਮੁੰਡਾ ਹੈ? ਹੈਂ?
चल नीचे बैठो।
ਤੂੰ ਕੁੜੀ ਹੈ ਕਿ ਮੁੰਡਾ ਹੈ? ਸ਼ਬਦ ਵੀਰ, ਉਹ ਲਾਡੇ, ਦੱਸ ਦੇ ਪੁੱਤ।
पता नहीं।
आप लड़के हो या लड़की हो?
लड़के।
हाँ, ਤੇ ਲੜਕਾ ਹੈ ਇਹ, ਸ਼ਾਬਾਸ਼। ਕਿੱਦਾਂ ਦਾ ਲੱਗ ਰਿਹਾ ਮੈਂ ਹੈ?
शायद ना देख इधर उधर, दो ਮਿੰਟ ਬਸ ਬੇਟੇ, ਆਪਾਂ ਆ ਜਾਓ।
ਇਹ ਸੱਚੇ ਸੱਚੇ ਪਾਤਸ਼ਾਹ ਨਜ਼ਰ ਨਾ ਲੱਗ ਜਾਵੇ ਮੇਰੇ ਲਾਲ ਨੂੰ, ਤੇ ਨਾ ਨਜ਼ਰ ਲੱਗੇ ਮੇਰੀ ਵਾਈਫ ਨੂੰ, ਜਿਹੜੀ ਹਰ ਤਿਉਹਾਰ ਦੇ ਉੱਪਰ ਤਿਆਰ ਕਰਦੀ ਹੈ। ਆਪਾਂ ਜਿਹੜਾ ਪਹਿਲਾਂ ਪਾਇਆ ਸੀਗਾ ਉਹ ਕਿਹੜਾ ਸੀਗਾ? ਇੱਕ ਤਾਂ ਆਰਮੀ ਵਾਲਾ ਸੀਗਾ, ਉਹ ਉੱਥੇ ਪਹਿਲਾਂ ਕਿਹੜਾ ਪਾਇਆ ਸੀਗਾ ਦਵਿੰਦਰ? ਜਦ ਸ਼ਬਦ ਵੀ ਤਿਆਰ ਹੋਇਆ ਤਾਂ ਇੱਕ ਚੀਜ਼ ਵਾਸਤੇ ਹੋਰ ਕਿਹੜੀ ਚੀਜ਼?
एक किसना।
ਬਾਜ ਨਾ ਕਰਦੇ, ਬਾਜ ਨਾ ਕਰਦੇ।
ਵੀਰਵਾਰ ਵੀਰਵਾਰ ਤੋਂ
ਲੋ ਜੀ, ਦੇਖੋ ਬਾਈਕ ਬੈਕ ਤੇ ਲੁੱਕ ਕਿੱਦਾਂ ਦੀ ਲੱਗਦੀ ਹੈ। ਦਵਿੰਦਰ, ਇਹ ਕੀ ਹੈ ਜੇ ਤੁਸੀਂ ਹੁਣ ਖੋਲੇ?
ਬਾਜੂ ਬੰਦ।
ਬਾਜੂ ਬੰਦ। ਲੋ ਜੀ, ਇਹ ਹੈ ਜੀ ਬਾਜੂ ਬੰਦ। ਇਹ ਜਿਹੀਆਂ ਚੀਜ਼ਾਂ ਵੀ ਲੈ ਕੇ ਆਈ ਹੋਈ ਹੈ ਇਹ। ਇਹਦਾ ਬਾਂਸਰੀ ਲੈ ਕੇ ਆਉਂਦੀ ਹੈ ਸਪੈਸ਼ਲ, ਮਿਲ ਨਹੀਂ ਰਹੀ ਸੀ।
हमें ਇੱਕ ਬਚਿਆ ਹੋਇਆ ਹੈ।
ਠੀਕ ਹੈ ਜੀ, ਮੋਰ ਦਾ ਫੰਗ ਲੈ ਕੇ ਆਉਂਦਾ ਇਹ।
ਇਹ ਮੇਰਾ ਕੀ ਹੈ?
ਠੀਕ ਹੈ, ਬਾਕੀ ਬਾਕੀ ਤੁਹਾਨੂੰ ਪੂਰੀ ਲੁੱਕ, ਠੀਕ ਹੈ ਜੀ, ਤੁਹਾਨੂੰ ਬਾਅਦ ਚ ਦਿਖਾਈ ਜਾਊਂਗੀ।
ਹੱਥ ਕਰ।
ਬਣੇ ਰਹੋ ਵੀਡੀਓ ਨਾਲ।
अब लो मम्मी, ये लो।
ਸ਼ੁਕਰੀਆ। ਹਾਏ, ਇੰਨੀਆਂ ਕੁ ਚੀਚੀਆਂ ਲੈ ਲੈ ਕੇ ਆਂਦੀ ਨਾ ਮੇਰੇ ਭਾਨੂੰ ਬਈ, ਇੰਨੀਆਂ ਕੁ ਚੀਚੀਆਂ ਲੈ ਲੈ ਕੇ ਆਂਦੀ। ਲੋ ਜੀ, ਜਦ ਤੱਕ ਆਪਣਾ ਸ਼ਬਦਵੀਰ ਤਿਆਰ ਹੁੰਦਾ ਹੈ, ਠੀਕ ਹੈ, ਤਾਂ ਫਿਰ ਆਪਾਂ ਦੋ ਘੜੀ ਬੈਠ ਜਾਂਦੇ ਹਾਂ। ਚੱਪਲਾਂ ਤਾਂ ਰੱਖੀ ਜੂਗੇ ਕਰਦੇ ਚਲੋ, नंगे पैरीं बैठ जाते हैं। देखो जी, वो ये सामने तैयार हो रहे, पता नहीं क्या कर रहे हैं क्या नहीं कर रहे, या तो वो जानते हैं या भगवान जानता है। आजा भाई, हर हर महादेव। क्या बने मेरा पुत्ता जी?
आज मैं लिटिल कृष्णा बनाऊं।
इधर आओ, आगे आओ, आपकी आवाज क्लियर नहीं आ रही।
आज, आज मैं लिटिल कृष्णा बनाऊं।
अरे लिटिल कृष्णा बने हो आप, क्या करने आए हो आप यहाँ पर धरती पे?
दुनिया को बचाने आया हूँ।
दुनिया को बचाने आए हो? किससे बचाने आए हो?
पाकिस्तान से।
पाकिस्तान तो भाई जो मर्जी हो, पाकिस्तान के पीछे ਪਿਆ ਪਿਆ जो हो गया। क्या जैसे पेड़ काटते हैं, काटे हैं ना पेड़ लोगों ने इतने, ठीक है, वहां पर घर बना लिए अपने, उसके बाद क्या हुआ फिर? जब आप बोले जी मैं बाबा जी को नहीं बुलाऊंगा, मैं बाबा जी के घर नहीं जाऊंगा, वो क्या बात थी? ਦਵਿੰਦਰ ਕਿਆ ਸੀ ਜੀ ਉਹ? ਮੈਂ ਬਾਬਾ ਜੀ ਕੋਲ ਨਹੀਂ ਜਾਊਂਗਾ। ਜ- ਜਿਹੜੀ ਸ਼ਿਮਲਾ ਵਿੱਚ ਬਾੜ ਆਈ ਸੀਗੀ, ਉਹ ਤੁਸੀਂ ਕਹੇ ਸੀਗੇ ਮੈਂ ਬਾਬਾ ਜੀ ਕੋਲ ਨਹੀਂ ਜਾਊਂਗਾ, ਇਸ ਤੋਂ ਬਾਅਦ ਬਾਬਾ ਜੀ ਨੇ ਇੰਨੇ ਬੰਦੇ ਮਾਰਤੇ, ਬੋਲਾ ਥਾ ਨਾ ਉਹਨੇ ਫਿਰ। ਵਾਹ ਜੀ ਵਾਹ, यहाँ से ਤੁਰ ਕੇ आओ।
इधर हो, इधर को।
एक मिनट, फो, फोटो खींचने दो, यहीं पर, यहीं इधर आओ, इधर आओ। ये ये क्या कर रहे हो आप? क्या कर रहे हो?
कौन सा बजा रहा हूँ?
बांसुरी बजा रहे हो?
इधर देखो, इसको निकाल दे मुंह से, एक तो उल्टी पकड़ रहा है बेटा, इसको ऐसे पकड़ो बस, यहाँ से यहाँ।
लो जी, कृष्णा साहब, मोर का पंख भी लगा हुआ है।
मुंह नहीं लगाना, मुंह बंद रखो बस।
ਇੱਕ ਸੱਪ ਦੀ ਲੋੜ ਰਹੀ ਬਸ ਇੱਕ है साहब, अगर एक सांप आ जाएगा ना,
ना बेटा, मुंह नहीं लगाना। क्या देख ले, देख ले इधर है मेरी तरफ, स्माइली।
अगर एक सांप आ जाएगा ना, ठीक है ना, उसके बाद फिर तुम बनोगे पूरी तरह मुकम्मल, समझ रहे हो? बजाओ बांसुरी एक बार।
ਲਓ ਜੀ।
मस्ती सी करो आंखों के साथ मस्ती। सिर हिलाओ। ना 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 मैया,
भैया।
क्या कर रही है मेरी मैया?
इधर देखो।
ਲੋ ਜੀ, ਹੁਣ ਸ਼ਬਦ ਆਇਆ ਏ ਮੇਰੇ ਤਾਏ ਜੀ ਦੇ ਕਹਿਣਾ, ਇਹ ਇਹਨਾਂ ਨੂੰ ਕਹਿੰਦਾ ਟੂ ਦਾਦੂ। ਦੇਖਦੇ ਆ ਕਿੱਥੇ ਆ ਸ਼ਬਦ।
राधा क्यों नहीं बनी? बनना नहीं पसंद।
क्या क्या बोल रहे हो?
सिर्फ तो राधा क्यों नहीं बनी?
ਸਿਰਫ ਕਿਉਂ ਨਹੀਂ ਮੰਨੀ ਰਾਧਾ?
हम्म, पसंद नहीं है।
ਮਨ ਨਹੀਂ ਸੀਗਾ ਅੱਜ ਉਹਦਾ, ਮਨ ਨਹੀਂ ਸੀਗਾ ਪੁੱਤ ਅੱਜ। ਆਹ ਖੇਲਣ ਆਏ ਤੁਹਾਡੇ ਨਾਲ, ਵੀਡੀਓ ਬਣਾਉਣ ਆਏ ਤਾਂ ਜਿਹੜਾ ਕੱਲ ਫੌਜੀ ਫੌਜੀ ਬਣੇ ਤੇ ਅੱਜ ਤੁਸੀਂ ਇਹ ਬਣਨਾ ਸੀਗਾ।
ਆ ਫਲ ਬਣੇ ਤੇ
ਆਏ ਸਮਾਨ ਵੀ ਲੈ ਕੇ ਆਇਆ ਇਹ।
ਸਿੱਧਾ ਚੱਲ ਉਹ ਸਿੱਧਾ ਹਾਂ।
क्या करना है बेटा? हो गई तैयार? हो जाओगे तैयार? हो जाओ फिर। बीज बीज ये देखो, बीज को चीची बीजी आपके पास, चीची आपके पास, चीची बीजी चीची चीची है आपके पास? शब्द है। अरे जा जा सीरत, जा, हो तैयार हो जा पुੱਤ, ਚੱਲ ਮੰਮਾ ਨੂੰ ਕਹਿ ਦੇ ਚੱਲ।
ਇਹਦਾ ਸਮਾਨ ਸਾਰਾ ਕਿੱਥੇ ਰੱਖਿਆ ਹੋਇਆ?
ਫਿਰ ਤੁਹਾਨੂੰ ਫਿਰ ਤੁਹਾਨੂੰ ਅਸੀਂ ਬਾਅਦ ਮਾ ਘੁਮਾਉਣ ਲਈ ਜਾਵਾਂਗੇ। ਠੀਕ ਹੈ ਬਾਈ, ਹੱਥ ਮਿਲਾ ਹੁਣ, ਹੱਥ ਮਿਲਾ। ਓਏ ਸ਼ਾਬਾਸ਼, ਜਾ ਹੁਣ।
ਇਹਦਾ ਸਮਾਨ ਕਿੱਥੇ ਕਿ ਮਹਿੰਗਾ ਐਂ ਕਰੂੰਗਾ, ਤਿਆਰ ਹੋ ਕੇ ਭੇਜ ਦੇ ਤੁਹਾਡੇ ਨੂੰ।
ਤਿਆਰ ਹੋ ਕੇ ਆ ਜਾਓਗੇ?
ਹਾਂ, ਫੇਰ ਤਾਂ
ਤਿਆਰ ਹੋ ਕੇ ਸਾਡੇ ਘਰ ਨੂੰ ਆ ਜੀ, ਠੀਕ ਹੈ? ਸੀਰਤ, ਇਹਨੂੰ ਲੈ ਕੇ ਤੁਹਾਡੇ ਵਾਸਤੇ ਚਾਕਲੇਟ ਰੱਖੀ ਹੈ ਉੱਥੇ, ਠੀਕ ਹੈ? ਜਾ ਸ਼ਬਦ।
दीदी, आपके आपके लिए चॉकलेट तो रखी है घर पे,
ਮੈਂ ਹੌਲੀ ਚੜੀ ਗਿਰ ਨਾ ਜਾਏ।
हाँ, बर्गर भी रखे हैं
ਉਹ ਜਾਇਆ ਹੀ ਇਹ ਤੁਹਾਡੇ ਘਰਾਂ, ਤੁਹਾਡੇ
बर्गर भी रखे हैं,
और ठंडा भी रखा है,
ਬਾਹਰ ਹੋ ਗਏ ਤਾਂ ਮੁੜਿਆ ਹੀ ਆਹ ਦਿਖਿਆ
जूस भी रखे हैं,
कोल्ड ड्रिंक कोल्ड ड्रिंक भी रखा है।
ਨਹੀਂ। ਓਏ, ਆਹ ਤੁਹਾਡੇ ਘਰਾਂ ਜਾਇਆ ਹੀ ਇਹਨੂੰ ਮੁੜਿਆ ਹੀ ਕੋਈ ਦਿਖਿਆ ਨਹੀਂ।
हाँ, ਬਾਹਰ ਤੇ ਮੁੜੇ ਹੀ ਨਾ, ਹੋਰ ਹੁਣ ਅੰਦਰ ਆ ਬੜੀ ਵਾਲੇ।
ਹਾਂ, ਉਹ ਬੀਬੀ ਤੇ ਡਰ ਜਾਂਦੇ ਸੀ ਤੇ ਮਾਂ ਦਿਖੀ
ਬੀਬੀ ਦੇ ਪਤਾ ਨੀ ਘੰਟੇ ਜਿੱਦਾਂ ਰੰਮੀ ਆਈ ਵੀ ਸੀ, ਉਦੋਂ ਦਾ ਸਾਢੇ ਦਸ ਵਜੇ ਆਈ ਉੱਥੇ ਤੇ।
ਨਿਆਣਾ ਕਰਕੇ ਰਹੀ ਤਾਂ ਬੀਬੀ ਦਿਖੀ ਨਹੀਂ ਹੋਣੀ ਇਹਨਾਂ ਨੂੰ।
ਪਤਾ ਨਹੀਂ ਬਈ ਫਿਰ।
ਹੋਰ
ਲਓ ਬਈ, ਇਹ ਹੈ ਜੀ ਆਪਣੇ ਤਾਏ ਦਾ ਘਰ ਜੀ, ਮੇਰੇ ਤਾਈ, ਇਹ ਮੇਰੇ ਸਗੇ ਤਾਏ ਦਾ ਘਰ। ਦੇਖੋ ਜੀ ਕਿੰਨਾ ਸੋਹਣਾ
ਉਹ ਹੁਣ ਕੀ ਕਰ, ਮੈਂ ਤਾਂ ਤਾਂ ਵੜ ਕੇ ਆਊ ਜਾਂ ਵੜੂਗੀ ਇਹਨੂੰ।
ਕਿੰਨਾ ਸੋਹਣਾ ਬਣਾਇਆ ਹੋਇਆ। ਦੇਖੋ, ਇਹ ਕਣਕ ਧੋਈ ਹੋਈ ਆ, ਉਹ ਸਾਰੇ ਉੱਧਰ ਗਮਲੇ ਵਗੈਰਾ ਰੱਖੇ ਆ। ਤੁਹਾਨੂੰ ਬਾਹਰ ਤੇ ਲੁੱਕ ਦਿਖਾਵਾਂ, ਬਾਹਰ ਤੇ ਲੁੱਕ ਕੁਛ ਐਸੀ।
देखो बाहर की लुक। वो बैठे हैं हमारे बापू जी, अपने फ्रेंड की वेट कर रहे हैं। बापू जी, कुर्सी लेके मैं कुर्सी है। ठीक है, चलो बाय। ਮੈਂ ਸ਼ਬਦ ਨੂੰ ਛੱਡਣ ਆਇਆ ਤਾ ਇੱਧਰ। ਮਿਲਾਣਾ ਫੋਨ ਉਹਨੂੰ, ਫੋਨ ਮਿਲਾਣਾ ਹੈ ਸ਼ਬਦ ਨੂੰ, ਸ਼ਬਦ ਨੂੰ ਇੱਧਰ ਕਹਿਣਾ ਦੇ
ਇੱਧਰ ਜਾਣਾ ਹੁਣ ਦੁਪਹਿਰੇ ਮੈਂ ਉਹਨੇ।
ਸੀਰ ਸੀਰਤ ਨਾ ਦੇ। ਲੈ ਮਿਲਾ ਕੇ ਦੇਵਾਂ ਫੋਨ।
ਉਹ ਬੱਲ ਲਾ ਲਿਆ, ਹਜੇ ਨਹੀਂ ਹਜੇ ਨਹੀਂ।
ਮਿਲਾਣਾ ਨਹੀਂ, ਮੈਨੂੰ ਤਾਂ ਲੱਗਾ ਬੁਲਾ ਰਹੇ ਬੁਲਾ ਰਿਹਾ ਏ।
ਉਹ ਕਿੱਥੇ ਮੈਂ ਕਦ ਕਿਹਾ ਤੈਨੂੰ ਯਾਰ, ਤੂੰ ਕਹਿ ਰਿਹਾ ਕਿ ਖਤਮ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਚੰਗਾ ਫਿਰ। ਲੋ ਜੀ, ਇਹ ਸਾਡੇ ਪਿੰਡ ਦੀਆਂ ਗਲੀਆਂ। ਉਹ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਉਹ ਪਿੰਡ ਦੀਆਂ ਗਲੀਆਂ ਦੀ। ਆਹੀ ਆ, ਸਾਰਾ ਕੁਝ ਬਦਲ ਗਿਆ, ਸਾਰਾ ਕੁਝ। ਕਿਤੇ ਕੱਚੀਆਂ ਉਹ ਸੀਗੀਆਂ, ਠੀਕ ਆ, ਸੜਕਾਂ, ਸਿਰਫ ਇੱਟਾਂ ਲੱਗੀਆਂ ਹੋਈਆਂ ਸੀ ਹੁੰਦੀਆਂ ਸੀਗੀਆਂ, ਹੈ ਨਾ। ਉਹ ਗੋਲੀਆਂ ਖੇਲਣਾ, ਕਬੱਡੀ ਖੇਲਣਾ, ਠੀਕ ਆ, ਲੁਕਣ ਮਚੀਚੀ ਖੇਲਣਾ ਅਤੇ ਆਪਣਾ ਬਾਂਦਰ ਕਿੱਲੀ ਖੇਲਣਾ, ਠੀਕ ਆ, ਕੰਧ ਟੱਪ ਖੇਲਣਾ, ਇੰਨੇ ਜ਼ਿਆਦਾ ਖੇਡਾਂ ਸੀਗੀਆਂ ਵੀ ਗੱਲ ਛੱਡ ਦਿਓ। ਫਿਰ ਵੀ ਹਾਂਜੀ, ਇਹ ਹੈ ਜੀ ਸਾਡਾ ਘਰ ਪੂਰਾ ਪ੍ਰੋਪਰ। ਦੇਖੋ ਜੀ, ਕਮੈਂਟ ਕਰਕੇ ਦੇਖਿਓ, ਦੱਸਿਓ ਵੀ ਸੋਹਣਾ ਹੈ। ਪਤਾ ਕੀ ਗੱਲ ਆ ਬਾਈ ਜੀ, ਤੁਸੀਂ ਨਾ ਮੰਨੋਗੇ ਨਹੀਂ, ਠੀਕ ਆ, ਤੁਹਾਨੂੰ ਪਤਾ ਹੈ ਨਾ, ਤੁਹਾਡੇ ਜਿੱਧਰ ਚੰਡੀਗੜ੍ਹ ਦੇ ਏਰੀਏ ਤੋਂ ਅਲੱਗ ਰਹਿੰਦੇ ਆ, ਠੀਕ ਆ, ਮਾਨਸਾ ਹੋ ਗਿਆ, ਠੀਕ ਆ, ਹੋ ਗਿਆ। ਇੱਥੇ ਪਹਿਲਾਂ ਮੈਂ ਕਰਦਾ ਤਾ ਵੀ ਪਿੰਡ ਦੇ ਬੰਦੇ, ਕਿਸੇ ਪਿੰਡ ਦੇ ਬੰਦੇ ਦਾ ਨਾਮ ਲੈ ਦਿਓ, ਉਹਦੇ ਘਰਾਂ ਪਹੁੰਚਾ ਦੇ ਕਰਦੇ ਤੇ, ਠੀਕ ਹੈ ਜੀ। ਅੱਜ ਕੱਲ੍ਹ ਇੰਨੇ ਕੁ ਹਿਮਾਚਲੀ ਆਪਣੇ ਪ੍ਰਵਾਸੀ ਵੀਰ, ਠੀਕ ਆ, ਯੂਪੀ ਤੋਂ, ਹਰਿਆਣੇ ਤੋਂ ਸਾਰੇ ਜਣੇ ਆ ਕੇ ਇੱਥੇ ਵਸਣ ਲੱਗ ਗਏ। ਇੰਨੀ ਜ਼ਿਆਦਾ ਗਰਮੀ, ਤੁਸੀਂ ਯਕੀਨ ਕਰਿਓ, ਮੈਂ ਰਜਿੰਦਰਗੜ੍ਹ ਗਿਆ ਸੀਗਾ ਆਪਣੀ ਮਾਸੀ ਕੋਲ, ਉਹ ਉੱਥੇ ਸੀਗਾ ਟੈਂਪਰੇਚਰ ਅਠਾਈ ਨਾ ਇਕਤਾਲੀ ਦਾ, ਠੀਕ ਆ ਜੀ, ਇੱਥੇ ਸੀਗਾ ਅਠਤਾਲੀ ਦਾ। ਇਹ ਦੇਖ ਲਓ ਜੀ, ਲੋ ਜੀ,
ਦੇਖਾ ਮੇਰਾ ਨਿਸ਼ਾਨਾ।
ਕਿੱਥੇ ਲੱਗਿਆ?
ਬਹੁਤ ਅੱਛਾ।
ਵਾਹ ਜੀ ਵਾਹ, ਦੇਖੋ ਜੀ ਕਿਆ ਨਿਸ਼ਾਨਾ ਲਾਇਆ ਬੰਦੇ ਨੇ, ਸ਼ਾਬਾਸ਼।
ब्याह चल रहा है बाहर।
ਹੈ
बाहर ब्याह चल रहा है।
ਕਿਸਕਾ ਇਹ?
बड़े हो गए, क्या बनोगे?
फौजी सर।
फौजी? अभी क्या कर रहे हो? प्रैक्टिस कर रहे हो बंदूक चलाने की? फौज में ना, पता क्या, फौज में ना असली बंदूक मिलती है। तैयारी कर रहे हो तुम उस उस चीज़ की कि मेरे को बंदूक चलानी आ जाए जल्दी से जल्दी?
हाँ। हाँ। हाँ।
वाह जी वाह, शाबाश।
पापा, इसको पीछे कर दोगे?
बेटा बेटा अपने को करो, पीछे लगाओ, जोर लगाओ, देखो अपने आप होगा ये, लगाओ। अच्छा शाबाश।
वहां तक मार के दिखा।
ਹੁਣ सेट
गाइस, ये देखो, यहाँ पे मार के दिखाता हूँ गाइस। देखो गाइस, मैंने वहां तक मारा गाइस।
क्या गई?
वीडियो को लाइक, चैनल को सब्सक्राइब
सब्सक्राइब
और कमेंट में शब्दवीर नाम लिखना।
क्यों है तेरे कमेंट में कमेंट में यही लिखना कि शब्दवीर आर्मी में ज्वाइन हो जाए।
यस।
ठीक है, ज्वाइन होगा।
ठीक है। जॉन।
Okay, very good.
ये देखो, मैंने कहा।
किधर लगा हुआ निशाना? ये लगा ये निशाना इसका। शाबाश।
देखा मेरा कमाल, देखा मेरा कमाल।
चलो बेटा, चलो बेटा, बस करो अब, ठीक है, अब नहीं मारना। ओके,
हाँ, मैंने मार दिया।
बाय। अभी तुम कार्टून देख लो, वो देखो।
Bye bye guys.
हाँ, क्या बोल रहे हो?
Bye bye guys.
अपना ख्याल रखना।
अपना ख्याल रखना।
ਹਾਂ, ਲਓ ਜੀ, ਦੇਖੋ ਜੀ, ਅਸੀਂ ਤਾਂ ਨਾ ਇਹਨੂੰ ਫੋਨ ਛਡਾ ਕੇ, ਠੀਕ ਹੈ ਜੀ, ਟੀ ਵੀ ਪਰ ਲਾਤੇ ਆ। ਬਸ ਜਦੋਂ ਵੀ ਮਤਲਬ ਦੁਪਹਿਰੇ ਨੂੰ, ਠੀਕ ਆ, ਜਾਂ ਥੋੜ੍ਹੀ ਦੇਰ ਸ਼ਾਮ ਨੂੰ, ਠੀਕ ਆ, ਬਸ ਉਹ ਦਿਖਾ ਦਿੰਦੇ ਹਾਂ। ਜਿਵੇਂ ਸਕੂਲ ਤੋਂ ਆਉਣ ਤੋਂ ਬਾਅਦ ਬੱਚਾ ਥੋੜ੍ਹਾ ਜਿਹਾ ਉਹ ਹੁੰਦਾ ਹੈ, ਠੀਕ ਆ, ਉਹ ਉਸ ਟਾਈਮ ਦਿਖਾ ਦਿੰਦੇ ਹਾਂ, ਠੀਕ ਆ। ਫੋਨ ਇਹਦਾ ਬਿਲਕੁਲ ਹੀ ਬੰਦ ਕੀਤਾ ਹੋਇਆ ਹੈ, ਫੋਨ ਇਹ ਨਹੀਂ ਚਲਾਉਂਦਾ। ਅੱਜ ਜਿਹੜੀ ਇਸ ਇਹ ਸਕਰੀਨ ਲਾਈ ਆ, ਠੀਕ ਹੈ ਜੀ, ਇਹ ਇਹਦੇ ਵਿੱਚ ਇਹਦੇ ਨਾਲ ਅੱਖਾਂ 'ਤੇ ਕੋਈ ਅਸਰ ਨਹੀਂ ਪੈਂਦਾ, ਠੀਕ ਆ। ਉਹ ਕਹਿੰਦੇ ਸੀਗੇ ਪਤਾ ਨਹੀਂ ਪਤਾ ਨਹੀਂ ਕੀ ਵਿੱਚ ਪਾਇਆ ਹੋਇਆ ਹੈ ਜਾਂ ਸਕਰੀਨ 'ਤੇ ਉੱਤੇ ਕੀ ਲਾਇਆ ਹੋਇਆ ਹੈ।
अब नहीं हो रहा। अब नहीं हो रहा। अब नहीं हो रहा। अब नहीं हो रहा।
जोर लगाओ ना बेटा।
जोड़।
आर्मी वाले तो इतनी बड़ी बड़ी बंदूकें होती है, फिर कैसे जोर लगाओगे? जोर लगाओ, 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 लगाओ। पता है क्या, इसको बाद में डालना है। यहाँ रखो, यहाँ रखो, इसको ऐसे रखो, ठीक है। अब लगाओ जोर। सीधी रखो ना बंदूक, सीधी रखो ना बंदूक बेटा। हाँ, अब लाओ जोर। हाँ, शाबाश। अब डालो इसमें रौंद। पहले इसको पहले इसको करना है पुश, ठीक है, फिर बाद में डालना ये रौंद। रौंद डालना है बिल्कुल आगे तक, ऐसे, ठीक है, बिल्कुल आगे तक डालना है।
गाइस, वो देखो, मैं मैं वहां तक मारूंगा गाइस।
हाँ
एक, दो,
ओ तेरी की शाबाश, निशाना लगा दिया तूने तो भाई। ये लो बस।
यहाँ तक कि यहाँ तक हो गया।
ਚਲੋ ਹੁਣ ਬਸ ਕਰੋ, ਚਲੋ ਬਾਏ।